ਜੇ ਪਿਛਲੇ ਕੁਝ ਮਹੀਨਿਆਂ ਦੀ ਗੱਲ ਕਰੀਏ ਤੇ ਜਿਹੜੇ Canada ਦੇ ਵਿੱਚ ਪਹੁੰਚ ਗਏ ਨੇ, ਉਹਨਾਂ ਨੂੰ ਲੈ ਕੇ ਬੜਾ ਰੌਲਾ ਪੈ ਗਿਆ। ਜਿੱਦਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਮੌਕਾ ਮਿਲਦਾ, ਬਹੁਤੇ ਕਹਿੰਦੇ ਨੇ ਕਿ ਜਿਹੜੇ ਪਹੁੰਚ ਗਏ ਨੇ ਠੀਕ ਹੈ, ਉਹਨਾਂ ਨੂੰ ਸਰਕਾਰ ਸੈਟਲ ਕਰੇ, ਆਪਣਾ ਸਟਰਕਚਰ ਠੀਕ ਕਰੇ, ਬਾਕੀਆਂ ਨੂੰ ਨਾ ਸੱਦੇ। ਤੇ ਕਈ ਤੇ ਇਦਾਂ ਦੇ ਨੇ, ਉਹ ਕਹਿੰਦੇ ਨੇ ਪਹੁੰਚੇ ਕਿੱਦਾਂ, ਇਹਨਾਂ ਨੂੰ ਫੜ ਫੜ ਕੇ ਇੱਥੋਂ ਕੱਢੋ। ਉਹ ਸਾਰਾ ਭਾਂਡਾ ਜਿਹੜਾ ਉਹ ਇਮੀਗ੍ਰੈਂਟਸ ਦੇ ਸਿਰ ਤੇ ਭੰਨਣ ਡਏ ਆ ਕਿ ਜੇ Canada ਦੀ ਹਾਲਾਤ ਇਦਾਂ ਦੀ ਹੋ ਗਈ ਹੈ, ਜੇ ਕੋਈ ਪ੍ਰੋਬਲਮਸ ਆ ਗਈਆਂ ਨੇ ਤੇ ਉਹਨਾਂ ਦੇ ਜ਼ਿੰਮੇਵਾਰ ਹੀ ਇਹ ਨੇ। ਇਹ ਸੱਚ ਕਿੰਨਾ ਕੁ ਆ ਕਿ ਨਵੇਂ ਇਮੀਗ੍ਰੈਂਟਸ ਨੇ Canada ਨੂੰ ਵਿਗਾੜਤਾ?
ਦੇਖੋ, ਇਹਦੇ ਬਾਰੇ ਇੱਕ ਬੜਾ ਖੂਬਸੂਰਤ ਆਰਟੀਕਲ ਜਿਹੜਾ ਮੈਂ ਪੜ੍ਹਿਆ, ਮੈਂ ਉਹਦੇ ਵਿੱਚੋਂ ਕੁਝ ਉਹਨਾਂ ਨੇ ਲਿਖਿਆ ਕਿ ਕਿਹੜੀ ਕਿਹੜੀ ਚੀਜ਼ਾਂ ਤੇ ਇਮੀਗ੍ਰੈਂਟਸ ਨੂੰ ਜਿਹੜਾ ਉਹਦੇ ਜ਼ਿੰਮੇਵਾਰ ਮੰਨਿਆ ਜਾ ਰਿਹਾ। Canada ਦਾ ਇੱਕ ਸਿਸਟਮ ਪਹਿਲਾਂ ਵਾਲਾ ਸਿਸਟਮ ਤੇ ਕਦੇ ਵੀ ਨਹੀਂ ਰਿਹਾ, ਦੇਖੋ ਕਿਤੇ ਵੀ ਨਹੀਂ ਰਹਿੰਦਾ।
ਜੀ।
ਜੇ ਅਸੀਂ ਗੱਲ ਕਰੀਏ ਤਾਂ ਜਿਹੜੀ ਏਅਰ ਟਰੈਵਲ ਆ, ਦੋ ਹਜ਼ਾਰ ਇੱਕ ਦੇ ਵਿੱਚ ਜੋ ਏਅਰ ਟਰੈਵਲ ਸੀ ਉਸ ਤੋਂ ਬਾਅਦ ਉਹ ਕਦੇ ਰਹੀ ਨਹੀਂ, ਕਿਉਂਕਿ ਜਦੋਂ ਸਤੰਬਰ ਵਾਲਾ ਘਟਨਾ ਜਿਹੜੀ ਵਰਲਡ ਟ੍ਰੇਡ ਸੈਂਟਰ ਵਾਲੀ ਹੋ ਗਈ, ਸਿਕਿਉਰਿਟੀ ਚੈੱਕਸ ਬਹੁਤ ਜ਼ਿਆਦਾ ਵੱਧ ਗਏ, ਛੋਟੀ ਛੋਟੀ ਚੀਜ਼ਾਂ ਤੇ ਉਹ ਅੱਗੇ ਵਾਲੀ ਗੱਲ ਨਹੀਂ ਰਹੀ, ਤੇ ਪਾਣੀ ਦੀ ਬੋਟਲ ਵੀ ਨਹੀਂ ਲਿਜਾਣ ਦਿੰਦੇ, ਬਹੁਤ ਕੁਝ ਅਲਾਉਡ ਹੁੰਦਾ ਸੀ।
ਜੀ ਜੀ ਹਾਂਜੀ,
ਸੋ ਬਦਲਾਅ ਆ ਜਾਂਦਾ, ਕੁਝ ਕਾਰਨਾਂ ਕਰਕੇ ਆਉਂਦਾ, ਤੇ Canada ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਈਆਂ ਤੇ ਉਹਦੇ ਲਈ ਇਮੀਗ੍ਰੈਂਟਸ ਨੂੰ ਜਿਹੜਾ ਜ਼ਿੰਮੇਵਾਰ ਮੰਨ ਕੇ ਕੁਝ ਕੂੜ ਪ੍ਰਚਾਰ ਹੈ ਤੇ ਕੁਝ ਗੱਲਾਂ ਹੈਗੀਆਂ, ਉਹਦੇ ਨਾਲ ਇੱਕ ਹਊਆ ਜਿਹਾ ਖੜਾ ਕਰ ਦਿੱਤਾ ਗਿਆ। ਉਹਦੀ ਗੱਲ ਕਰਦੇ ਹਾਂ ਜੀ। Canada ਦੇ ਵਿੱਚ ਇਮੀਗ੍ਰੇਸ਼ਨ ਪਾਲਿਸੀਜ਼ ਤੇ ਇਮੀਗ੍ਰੈਂਟਸ ਦੇ ਖਿਲਾਫ ਇੱਕ ਆਮ ਲਹਿਰ ਜਿਹੀ ਚੱਲ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਇੱਕ ਵੀਡੀਓ ਸਾਹਮਣੇ ਆਈ ਇੱਕ ਬੀਚ ਦੀ, ਜਿਸ ਵਿੱਚ ਪਬਲਿਕ ਹੈਲਥ ਕੰਸਰਨ ਜਿਹੜੇ ਸੀ ਉਹ ਸਾਹਮਣੇ ਆਏ ਕਿ ਜੋ ਬੀਚ ਫੰਕਸ਼ਨ ਲਈ ਹੁੰਦੇ ਸੀ ਉੱਥੇ ਕੋਈ ਫੈਮਿਲੀ ਦੇਖਿਆ ਜਾ ਜਾ ਰਿਹਾ ਕਿ ਉਹ ਨਹਾ ਰਹੀ ਹੈ ਜਾ ਕੇ ਸਾਬਣ ਵਗੈਰਾ ਮਲ ਕੇ, ਤੇ ਬੀਚਸ ਤੇ ਜਿਹੜਾ ਗੰਦ ਵਗੈਰਾ ਪਿਆ ਹੋਇਆ ਤੇ ਅਨਇੰਪਲੋਇਮੈਂਟ ਜਿਹੜੀ ਜ਼ਿਆਦਾ ਵਧੀ ਹੋਈ ਹੈ, ਬੇਰੁਜ਼ਗਾਰੀ, ਇਹਦੇ ਕਰਕੇ ਹਾਊਸਿੰਗ ਦੀ ਜਿਹੜੀ ਸਮੱਸਿਆ ਹੈ ਕਿ ਆਮ ਬੰਦਾ ਅਫੋਰਡ ਨਹੀਂ ਕਰ ਰਿਹਾ ਤੇ ਰੈਂਟ ਵਗੈਰਾ ਭਾਵੇਂ ਘਟੇ ਨੇ ਪਰ ਫਿਰ ਵੀ ਕਾਫੀ ਹਾਈ ਨੇ, ਤੇ ਇਹਨਾਂ ਸਾਰੀਆਂ ਚੀਜ਼ਾਂ ਲਈ ਜ਼ਿੰਮੇਵਾਰ ਇਮੀਗ੍ਰੈਂਟਸ ਨੂੰ ਮੰਨਿਆ ਜਾ ਰਿਹਾ ਹੈ। ਘੱਟੋ ਘੱਟ ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ, ਪਬਲਿਕ ਬੀਚਸ ਜਿਹੜੇ ਨੇ ਉਹਨਾਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਵਰਤਣਾ ਤੇ ਉੱਥੇ ਕਈ ਵਾਰੀ ਇਸ ਤਰ੍ਹਾਂ ਦੇ ਕੋਈ ਬੋਰਡ ਵਗੈਰਾ ਲੱਗ ਜਾਣੇ ਜਿਨ੍ਹਾਂ ਦੀ ਗੱਲ ਭਾਵੇਂ ਝੂਠੇ ਸੀ ਜਾਂ ਸੱਚੇ ਸੀ, ਪਰ ਸੋਸ਼ਲ ਮੀਡੀਆ ਤੇ ਉਸ ਦਾ ਪ੍ਰਚਾਰ ਕਰ ਦੇਣਾ ਕਿ ਇਹ ਕਿ ਥਰਡ ਵਰਲਡ ਜਿਹੜਾ ਹੈ ਜੀ ਉਹ Canada ਨੂੰ ਡੰਪਿੰਗ ਗਰਾਊਂਡ ਬਣਾ ਰਿਹਾ, ਭਾਵ ਲੋਕਾਂ ਨੂੰ ਇੱਥੇ ਸੁੱਟ ਰਿਹਾ। ਇਸੇ ਤਰ੍ਹਾਂ ਇੱਕ ਸ਼ਹਿਰ ਹੈ ਓਨਟੇਰੀਓ ਦਾ ਪੀਟਰਬਰੋ, ਇਸ ਆਰਟੀਕਲ ਦੇ ਮੁਤਾਬਕ ਉੱਥੇ ਇੱਕ ਅਠਾਰਾਂ ਸਾਲਾਂ ਦੇ ਮੁੰਡੇ ਨੂੰ ਚਾਰਜ ਕੀਤਾ ਗਿਆ। ਇੱਕ ਵੀਡੀਓ ਆਈ ਸੀ ਜਿਸ ਵਿੱਚ ਇੱਕ ਕਪਲ ਨੂੰ, ਇੱਕ ਜੋੜੇ ਨੂੰ ਉਹ ਮਾਲ ਦੇ ਬਾਹਰ ਗਾਲਾਂ ਕੱਢ ਰਿਹਾ, ਗੰਦੇ ਲਫ਼ਜ਼ ਵਰਤ ਕੇ ਉਹਨਾਂ ਨੂੰ ਕਹਿ ਰਿਹਾ ਸੀ ਕਿ ਗੋ ਬੈਕ ਹੋਮ, ਜਿੱਥੋਂ ਆਏ ਉੱਥੇ ਚਲੇ ਜਾਓ। ਇਸ ਵੀਡੀਓ ਨੂੰ, ਕਲਿੱਪ ਨੂੰ ਲੱਖਾਂ ਵਾਰ ਦੇਖਿਆ ਗਿਆ।
ਇੱਕ ਹੋਰ ਇਸੇ ਤਰ੍ਹਾਂ ਵਾਇਰਲ ਥ੍ਰੈਡ ਸੀ ਜਿਹਦੇ ਵਿੱਚ ਇਮੀਗ੍ਰੈਂਟਸ, ਇੰਟਰਨੈਸ਼ਨਲ ਸਟੂਡੈਂਟਸ ਤੇ ਜਿਹੜੇ ਪ੍ਰੋਟੈਸਟਰਸ ਹੈਗੇ ਨੇ, ਉਹ ਕਹਿੰਦੇ ਸੀ ਕਿ ਇਹਨਾਂ ਕੋਲੋਂ ਘਰ ਖਾਲੀ ਕਰਵਾਓ ਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਸਰਕਾਰ ਇਹਨਾਂ ਨੂੰ ਨਜ਼ਰਅੰਦਾਜ਼ ਕਰ ਰਹੀ ਹੈ ਤੇ ਨਵੇਂ ਜਿਹੜੇ ਜਿਹੜੇ ਇਹ ਜਿਹੜੇ ਨਵੇਂ ਹੈਗੇ ਨੇ, ਇਹਨਾਂ ਦੀ ਜ਼ਿਆਦਾ ਸਪੋਰਟ ਕੀਤੀ ਜਾ ਰਹੀ ਤੇ ਪੁਰਾਣੇ ਦੀ ਪੁੱਛਗਿੱਛ ਨਹੀਂ ਹੈ। ਕਈ ਝੂਠੇ ਸੱਚੇ ਪ੍ਰਚਾਰ ਕੀਤੇ ਗਏ। ਇੱਕ ਮਿਸਲੀਡਿੰਗ ਚਾਰਟ ਜਿਹੜਾ ਹੈ ਆਨਲਾਈਨ ਘੁਮਾਇਆ ਗਿਆ, ਜਿਸ ਵਿੱਚ ਮੰਨਿਆ ਗਿਆ ਕਿ ਇਹ ਦੱਸਿਆ ਗਿਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੱਚੀ ਲੱਖ ਮਾਈਗ੍ਰੈਂਟ ਜਿਹੜੇ ਨੇ Canada ਵਿੱਚ ਆ ਜਾਣਗੇ, ਜੋ ਕਿ ਕਿਸੇ ਪਾਸਿਓਂ ਵੀ ਸੱਚ ਨਹੀਂ ਹੈ। ਵਧੀਆਂ ਹੋਈਆਂ ਰੈਂਟ ਦੀਆਂ ਕੀਮਤਾਂ, ਖਾਸ ਤੌਰ ਤੇ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ, ਅਫੋਰਡੇਬਲ ਹਾਊਸਿੰਗ ਜਿਹੜੀ ਹੈ ਉਹਦੇ ਨਾਲ ਬਹੁਤ ਸਾਰੇ ਲੋਕਾਂ ਦੇ ਸਿਰਾਂ ਤੇ ਛੱਤ ਜਿਹੜੀ ਹੈ ਉਹ ਉਹਨਾਂ ਨੂੰ ਬਹੁਤ ਮਹਿੰਗੀ ਪੈ ਰਹੀ ਹੈ। ਇੰਟਰਨੈਸ਼ਨਲ ਸਟੂਡੈਂਟਸ ਤੇ ਟੈਂਪਰੇਰੀ ਵਰਕਰਸ ਨੂੰ ਬਹੁਤ ਚੀਜ਼ਾਂ ਲਈ ਜਿਹੜਾ ਬਲੇਮ ਕੀਤਾ ਜਾ ਰਿਹਾ ਤੇ ਮਾਈਗ੍ਰੇਸ਼ਨ ਜਾਂ ਇਮੀਗ੍ਰੇਸ਼ਨ ਨੂੰ ਇਨ ਜਨਰਲ ਜਿਹੜਾ ਹੈ ਉਹਦੇ ਨੰਬਰਸ ਜਿਹੜੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਬਰਡਨ ਬਹੁਤ ਜ਼ਿਆਦਾ ਵਧਾ ਰਹੇ ਨੇ। ਤੇ ਸੋਸ਼ਲ ਮੀਡੀਆ ਤੇ ਇੱਕ ਲਹਿਰ ਜਿਹੜੀ ਹੈ, ਖਾਸ ਤੌਰ ਤੇ ਜਿਵੇਂ ਇੱਕ ਦਿਨ ਪਹਿਲਾਂ ਵੀ ਅਸੀਂ ਦੱਸਿਆ ਸੀ, ਐਕਸ ਦੇ ਉੱਪਰ ਤੇ ਹੋਰ ਜਿਹੜੇ ਐਵਨਿਊਜ਼ ਹੈਗੇ ਨੇ ਉਹਨਾਂ ਤੇ ਬਹੁਤ ਜ਼ਿਆਦਾ ਇੰਸਟਾਗ੍ਰਾਮ ਵਗੈਰਾ ਨੂੰ ਯੂਜ਼ ਕਰਕੇ ਇਮੀਗ੍ਰੈਂਟਸ ਦੇ ਖਿਲਾਫ ਝੂਠ ਪ੍ਰਚਾਰ ਜਿਹੜਾ ਜੀ ਕੀਤਾ ਜਾ ਰਿਹਾ। ਇਹਦੇ ਲਈ ਕੁਝ ਜ਼ਿੰਮੇਵਾਰੀਆਂ ਆਪਣੇ ਤੌਰ ਤੇ, ਭਾਈਚਾਰਕ ਤੌਰ ਤੇ ਸਾਡੀਆਂ ਵੀ ਬਣਦੀਆਂ ਨੇ ਤੇ ਅਸੀਂ ਜੇ ਉਹਨਾਂ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਕੇਅਰ ਕਰੀਏ ਤੇ ਸਾਨੂੰ ਇਹ ਸਮੱਸਿਆਵਾਂ ਨਹੀਂ ਆਉਣਗੀਆਂ। ਖੈਰ, ਸਮਾਂ ਅਜੇ ਹੈ ਇਸ ਤਰ੍ਹਾਂ ਦਾ, ਪਰ ਲੱਗਦਾ ਹੈ ਕਿ ਅਜੇ ਸਟਰਗਲ ਇਹ ਕੁਝ ਟਾਈਮ ਚੱਲੇਗੀ।